ਗੁਰੂਆਂ ਦੀ ਧਰਤੀ ਆ, ਇੱਥੇ ਇਹੋ ਜਿਹੀ ਫਿਰਕੂ ਮਾਨਸਿਕਤਾ ਜਿਹੜੀ ਬੰਦੇ ਨੂੰ ਬੰਦੇ ਤੋਂ ਦੂਰ ਕਰਦੀ ਆ, ਮਨੁੱਖਾਂ ਦੇ ਵਿੱਚੋਂ ਮਨੁੱਖਤਾ ਨੂੰ ਕੱਢਦੀ ਆ, ਇਹ ਇੱਥੇ ਨਹੀਂ ਕਾਮਯਾਬ ਹੋਵੇ। ਅੱਜ ਵੀ ਪੰਜਾਬ ਦੇ ਅੰਦਰ ਜਿਹੜੀ ਫਿਰਕਾ ਪ੍ਰਸਤੀ ਚੱਲਦੀ ਆ, ਇਹ ਆਰੀਆ ਸਮਾਜ ਦੀ ਦੇਣ ਆ। ਪਹਿਲਾਂ ਇਦਾਂ ਦਾ ਕੁਝ ਇੱਥੇ ਹੁੰਦਾ ਨਹੀਂ ਸੀ। ਤੋ ਗਿਆਨੀ ਦਿੱਤ ਸਿੰਘ ਹੋਣਾ ਨੇ ਤਿੰਨ ਵਾਰੀ ਬਹਿਸ ਦੇ ਵਿੱਚ ਦਇਆਨੰਦ ਸਰਸਵਤੀ ਨੂੰ ਹਰਾਇਆ। ਪਰ ਮੈਂ ਹੈਰਾਨ ਹੁੰਨਾ, ਉਹਨੇ ਸਰਦਾਰ ਧਰਮ ਸਿੰਘ ਜੀ ਕਲੌੜ ਉਹ ਕਹਿ ਰਿਹਾ ਸੀ ਗਿਆਨੀ ਦਿੱਤ ਸਿੰਘ ਦਾ ਪਿੰਡ ਹੋਵੇ, ਉਹਨਾਂ ਦੀ ਯਾਦ ਹੋਵੇ ਤੇ ਨਾਲ ਗਰੀਬ ਸ਼ਬਦ ਲੱਗੇ ਤੇ ਚੁੱਭਦਾ। ਅਗਲਿਆਂ ਨੇ ਆਪਣੇ ਦਇਆਨੰਦ ਸਰਸਵਤੀ ਦੇ ਨਾਂ ਤੇ ਦਇਆਨੰਦ ਐਂਗਲੋ ਸਕੂਲ ਕਾਲਜ ਪਤਾ ਨਹੀਂ ਕਿੰਨੇ ਪੈਦਾ ਕੀਤੇ। ਉਹ ਹਾਰਿਆ ਵਾ ਤੇ ਸਾਡੀ ਕੌਮ ਦਾ ਯੋਧਾ ਗਿਆਨੀ ਦਿੱਤ ਸਿੰਘ, ਤੇ ਅਸੀਂ ਕੋਈ ਬਹੁਤੀਆਂ ਵੱਡੀਆਂ ਯਾਦਗਾਰਾਂ ਆਪਣੇ ਯੋਧੇ ਦੇ ਨਾਮ ਦੇ ਉੱਤੇ ਪੈਦਾ ਨਹੀਂ ਕਰ ਸਕਦੇ। ਇਹਨਾਂ ਨੇ ਜਿਹੜੀ ਮੰਗ ਰੱਖੀ ਆ, ਆ ਮੇਰੇ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਲੋਤੇ ਆ, ਸਿੱਖਾਂ ਦੀ ਸਿਰਮੌਰ ਨੁਮਾਇੰਦਾ ਧਾਰਮਿਕ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਤੱਕ ਇਹ ਯਾਦਗਾਰ ਇਸ ਪਿੰਡ ਦਾ ਆਪਾਂ ਲੈ ਕੇ ਉੱਥੇ ਜਾਵਾਂਗੇ।
ਬੋਲੇ ਸੋ ਨਿਹਾਲ।
ਬਾਕੀ ਹੋਰ ਵੀ ਸਾਡੇ ਪੰਥ ਦੇ ਵਿੱਚ ਕਾਰ ਸੇਵਾ ਵਾਲੇ ਮਹਾਪੁਰਸ਼ ਬਹੁਤ ਆ, ਤੇ ਮੈਂ ਨਿੱਜੀ ਤੌਰ ਤੇ ਉੱਤੇ ਵੀ ਭਾਵੇਂ ਜਿਹਨੂੰ ਮਰਜ਼ੀ ਮਿਲਣਾ ਪਵੇ, ਆਪਾਂ ਪੂਰਾ ਯਤਨ ਕਰਾਂਗੇ ਵੀ ਇਹ ਦਿਨ ਵੀ ਜਦੋਂ ਮਨਾਇਆ ਜਾਵੇ। ਅੱਜ ਮੈਨੂੰ ਖੁਸ਼ੀ ਆ ਕਿਉਂਕਿ ਮੈਂ ਸੁਭਾਵਿਕ ਪਹਿਲਾਂ ਵੀ ਕਹਿਣਾ ਵਾਂ, ਸ਼੍ਰੋਮਣੀ ਅਕਾਲੀ ਦਲ ਗਰਮ ਖਿਆਲੀ ਤੇ ਨਰਮ ਖਿਆਲੀ ਦੋਵਾਂ ਦੀ ਲੋੜ ਆ। ਅੱਜ ਗਿਆਨੀ ਦਿੱਤ ਸਿੰਘ ਦੇ ਪਿੰਡ ਇਹ ਦੋਵਾਂ ਅਕਾਲੀ ਦਲਾਂ ਦੀ ਲੀਡਰਸ਼ਿਪ ਸੀਨੀਅਰ ਪ੍ਰੋਫੈਸਰ ਮਹਿੰਦਰਪਾਲ ਸਿੰਘ ਬੈਠੇ, ਇਧਰ ਦਰਬਾਰਾ ਸਿੰਘ ਗੁਰੂ ਅਵਤਾਰ ਸਿੰਘ ਜੀ ਰੀਆ, ਧਰਮ ਸਿੰਘ ਜੀ ਕਲੌੜ, ਮੇਰੇ ਬੜੇ ਅਜ਼ੀਜ਼ ਸਰਦਾਰ ਸ਼ਿੰਗਾਰਾ ਸਿੰਘ ਜੀ ਬੜਲਾ ਕਸ਼ਮੀਰੀ ਸਾਹਿਬ ਔਰ ਪ੍ਰਦੀਪ ਸਿੰਘ ਕਲੌੜ, ਦੇਖੋ ਸੁਖਦੇਵ ਸਿੰਘ ਜੀ ਬੈਠੇ।
ਇਹ ਜਦੋਂ ਆਪਾਂ ਇੱਥੇ ਇੱਕ ਮੰਚ ਤੇ ਆ ਤੇ ਗਿਆਨੀ ਦਿੱਤ ਸਿੰਘ ਤੇ ਸਾਡਾ ਸਾਰਿਆਂ ਦਾ ਹੀ ਆ। ਕਿਉਂ? ਜਿਹੜੀ ਸਿੰਘ ਸਭਾ ਲਹਿਰ ਆ, ਸਿੰਘ ਸਭਾ ਲਹਿਰ ਦੇ ਵਿੱਚੋਂ ਇਹ ਗਿਆਨੀ ਦਿੱਤ ਸਿੰਘ ਨੂੰ ਸੁਭਾਗ ਪ੍ਰਾਪਤ ਆ ਕਿ ਉਹਨਾਂ ਨੇ ਪਹਿਲਾ ਸਿੱਖਾਂ ਦਾ ਅਖਬਾਰ punjabi ਦਾ ਖਾਲਸਾ ਅਖਬਾਰ ਕੱਢਿਆ। ਕਿੰਨੀ ਵੱਡੀ ਦੇਣ ਵੀ ਅਕੈਡਮਿਕ ਤੌਰ ਦੇ ਉੱਤੇ ਅਸੀਂ ਪਛੜੀਏ ਨਾ, ਔਰ ਕਿੰਨੀਆਂ ਕਿਤਾਬਾਂ ਉਹਨਾਂ ਨੇ ਲਿਖੀਆਂ। ਫੇਰ ਜਿਹੜਾ ਸਿੱਖਾਂ ਦਾ ਪਹਿਲਾ ਅਕੈਡਮਿਕ ਅਦਾਰਾ ਵਾ ਖਾਲਸਾ ਕਾਲਜ, ਅਠਾਰਾਂ ਸੌ ਬਾਨਵੇਂ ਦੇ ਵਿੱਚ ਗਿਆਨੀ ਦਿੱਤ ਸਿੰਘ, ਪ੍ਰੋਫੈਸਰ ਗੁਰਮੁਖ ਸਿੰਘ ਵੱਡੇ ਵੱਡੇ ਰਾਈਸ ਸਰਦਾਰਾਂ ਦੇ ਕੋਲ ਗਏ ਵੀ ਆਪਾਂ ਆਪਣੇ ਬੱਚਿਆਂ ਨੂੰ ਕਿਸੇ ਗੱਲੋਂ ਪਛੜਾ ਲਹਿਰ ਨੇ ਬਣਾਏ, ਇਹ ਦੇਣਾ ਵਾ। ਮੈਂ ਥੋੜੇ ਦਿਨ ਪਹਿਲਾਂ ਖਾਲਸਾ ਕਾਲਜ ਸੀ, ਮੈਂ ਉੱਥੇ ਵੀ ਬੋਲ ਕੇ ਆਇਆ। ਭਾਵੇਂ ਗਿਆਨੀ ਦਿੱਤ ਸਿੰਘ ਗਰੀਬ ਪਰਿਵਾਰ ਵਿੱਚੋਂ ਸੀ, ਪਰ ਉਹਨੇ ਜਿਹੜੇ ਕੰਮ ਕੌਮ ਦੇ ਲਈ ਕੀਤੇ ਨਾ, ਇਹ ਵੱਡੇ ਤੋਂ ਵੱਡੇ ਅਮੀਰ ਵੀ ਨਾ ਕਰ ਸਕਦੇ। ਅੱਜ ਵੀ ਖਾਲਸਾ ਕਾਲਜ ਸਾਡਾ ਹੈਗਾ। ਫੇਰ ਇਹਦੇ ਵਿੱਚੋਂ ਹੀ ਗੁਰਦੁਆਰਾ ਸੁਧਾਰ ਲਹਿਰ, ਆ ਚੀਫ ਖਾਲਸਾ ਦੀਵਾਨ ਵੀ ਇਹਦੇ ਵਿੱਚੋਂ ਹੀ ਗੁਰਦੁਆਰਾ ਸੁਧਾਰ ਲਹਿਰ, ਔਰ ਇਹਦੇ ਵਿੱਚੋਂ ਹੀ ਸ਼੍ਰੋਮਣੀ ਅਕਾਲੀ ਦਲ ਇਹ ਨਿਕਲਦਾ ਵਾ। ਤੋ ਜੇ ਆਪਾਂ ਕਹਿ ਲਈਏ ਵੀ ਅੱਜ ਬੜਾ ਚੰਗਾ ਸਬੱਬ ਹੈ, ਅਸੀਂ ਉਸ ਆਪਣੇ ਕੌਮ ਦੇ ਵਿਦਵਾਨ ਦੀ ਜਨਮ ਭੂਮੀ ਤੇ ਖੜੇ ਹਾਂ ਜਿਹਨੇ ਆਪਣਾ ਸਮੁੱਚਾ ਜੀਵਨ ਪੰਥ ਦੇ ਲੇਖੇ ਲਾ ਦਿੱਤਾ ਔਰ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕੀਤਾ, ਤੇ ਜਿਹੜੀ ਸਾਡੀ ਗਿਣਤੀ ਘਟੀ ਸੀ, ਦੁਬਾਰਾ ਜਦੋਂ ਫਿਰ ਜਨਗਣਨਾ ਹੋਈ ਅੰਕੜੇ ਬਦਲ ਚੁੱਕੇ ਸੀ। ਮੈਂ ਥੋੜੇ ਦਿਨ ਪਹਿਲਾਂ ਸ਼ਿਮਲੇ ਗਿਆ, ਉੱਥੇ ਜਿਹੜਾ ਪੁਰਾਣੇ ਬੱਸ ਅੱਡੇ ਲਾਗਾ ਲਾਗੇ ਗੁਰਦੁਆਰਾ, ਤੇ ਉਹ ਦੁਬਾਰਾ ਉਹਨਾਂ ਨੇ ਉਹਦੀ ਰੰਗ ਰੋਗਨ ਕੀਤਾ, ਕਾਫੀ ਰੈਨੋਵੇਟ ਕੀਤਾ। ਤੇ ਮੈਂ ਜਦੋਂ ਪੱਥਰ ਵੇਖਿਆ ਪੁਰਾਣਾ, ਉੱਥੇ ਲਿਖਿਆ ਸੀ ਵੀ ਇਹ ਜਿਹੜਾ ਸਿੰਘ ਸਭਾ ਗੁਰਦੁਆਰਾ ਹੈ ਇਹ ਅਠਾਰਾਂ ਸੌ ਤੇ ਪੰਜਾਸੀ ਦੇ ਵਿੱਚ ਬਣਿਆ। ਲਹਿਰ ਵੇਖੋ ਕਿੱਡੀ ਤਗੜੀ ਹੈ, ਕਿੱਥੇ ਲਾਹੌਰ, ਕਿੱਥੇ ਸ਼ਿਮਲਾ, ਤੇ ਸ਼ਿਮਲੇ ਦੇ ਵਿੱਚ ਵੀ ਜਿਹੜਾ ਗੁਰਦੁਆਰਾ ਬਣਦਾ ਹੈ ਉਹ ਸਿੰਘ ਸਭੀ ਸਭੀਏ ਸਿੰਘ ਸਭਾ ਦੀ ਸੋਚ ਉਹ ਸ਼ਿਮਲੇ ਦੀ ਧਰਤੀ ਦੇ ਉੱਤੇ। ਪੂਰੇ ਪੰਜਾਬ ਦੇ ਵਿੱਚ ਉਧਰ ਲਹਿੰਦੇ ਪੰਜਾਬ ਦੇ ਅੰਦਰ ਸਾਡੇ ਬੜੇ ਸਿੰਘ ਸਭਾ ਰਹਿ ਗਏ, ਇੱਧਰ ਵੀ ਹੈਗੇ ਪੁਰਾਤਨ ਤੋਂ ਪੁਰਾਤਨ। ਤੋ ਸਿੰਘ ਸਭਾ ਜਿੱਥੇ ਗੁਰੂ ਦੀ ਵਿਚਾਰਧਾਰਾ ਦੀ ਗੱਲ, ਇਹ ਲਹਿਰ ਕਿੱਡੀ ਜ਼ਬਰਦਸਤ।
ਤੇ ਕਿੱਡੀ ਵੱਡੀ ਸੀ, ਜਿਹਨੇ ਹਰ ਪਾਸਿਓਂ ਮੋੜਾ ਪਾਇਆ। ਕੌਮ ਵਿਦਿਅਕ ਤੌਰ ਤੇ ਤਗੜੀ ਹੋਈ, ਸਾਡੀ ਅਖਬਾਰ ਨਿਕਲੀ ਤੇ ਜਿਹੜੇ ਪਖੰਡਵਾਦ ਸੀ ਉਹ ਪੰਥ ਦੇ ਵਿੱਚੋਂ ਬਾਹਰ ਹੋਏ, ਸਿੱਖ ਆਪਣੇ ਹੱਕਾਂ ਦੇ ਲਈ ਜਾਗਰੂਕ ਹੋਏ। ਅਸੀਂ ਫਿਰ ਵੱਡੀਆਂ ਵੱਡੀਆਂ ਸੰਸਥਾਵਾਂ ਕਾਇਮ ਕੀਤੀ। ਤੋ ਅੱਜ ਜਦੋਂ ਅਸੀਂ ਗਿਆਨੀ ਦਿੱਤ ਸਿੰਘ ਦੀ ਬਰਸੀ ਤੇ ਇਸ ਨਗਰ ਵਿੱਚ ਅੱਜ ਬੈਠੇ ਹਾਂ, ਉੱਨੀ ਸੌ ਇੱਕ ਦੇ ਅੰਦਰ ਉਹ ਲਾਹੌਰ ਦੀ ਧਰਤੀ ਤੇ ਦੁਨੀਆ ਤੋਂ ਜਾਂਦੇ। ਲਾਹੌਰ ਨਾਲ ਸਾਡਾ ਮੋਹ ਆ। ਮੈਂ ਅਕਤੂਬਰ 'ਚ ਗਿਆ ਸੀ ਤੇ ਜਦੋਂ ਲਾਹੌਰ ਘੁੰਮੀਦਾ ਵਾ ਤੇ ਕਿਲੇ ਦੇ ਕੋਲ ਜਾਈਦਾ, ਫਕਰ ਹੁੰਦਾ, ਪਰ ਮਨ ਵਿੱਚ ਦੁੱਖ ਵੀ ਹੁੰਦਾ, ਅਸੀਂ ਬਾਦਸ਼ਾਹ ਸੀ। ਲਾਹੌਰ ਸਾਡਾ ਇਤਿਹਾਸ ਹੈ। ਅਰਦਾਸ ਕਰਦੇ ਆਪਾਂ, ਇੱਕ ਪੈਰਾ ਲਾਹੌਰ ਆ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਈ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ। ਇਹ ਸਾਰਾ ਕੁਛ ਲਾਹੌਰ ਆ ਤੇ ਗੁਰਦੁਆਰੇ ਆ ਉੱਥੇ। ਉੱਥੇ ਸਾਡੇ ਗਿਆਨੀ ਦਿੱਤ ਸਿੰਘ ਅਕਾਲ ਚਲਾਣਾ ਕਰਦੇ ਆ। ਭਾਵੇਂ ਉਮਰ ਥੋੜੀ ਸੀ, ਪਰ ਇਸ ਛੋਟੀ ਉਮਰ ਦੇ ਵਿੱਚ ਪੰਥ ਲਈ, ਪੰਜਾਬ ਲਈ ਉਹ ਵੱਡੇ ਕਾਰਨਾਮੇ ਕਰਕੇ ਗਏ। ਅੱਜ ਸਬੱਬ ਵੀ ਆ ਤੇ ਪੱਕਾ ਹੀ ਹੁੰਦਾ। ਅੱਜ ਸਰਦਾਰ ਜਸਵੰਤ ਸਿੰਘ ਜੀ ਖਾਲੜਾ, ਮਨੁੱਖੀ ਅਧਿਕਾਰਾਂ ਦੇ ਅਲੰਬਰਦਾਰ, ਅੱਜ ਉਹਨਾਂ ਦਾ ਵੀ ਸ਼ਹੀਦੀ ਦਿਹਾੜਾ ਵਾ। ਇੱਕ ਯੋਧਾ ਉਦੋਂ ਲੜਿਆ ਜਦੋਂ ਅੰਗਰੇਜ਼ ਸਨ ਤੇ ਸਾਨੂੰ ਪਛਾਣ ਸਾਡੀ ਮੁਕਾਈ ਜਾ ਰਹੀ ਸੀ। ਗਿਆਨੀ ਦਿੱਤ ਸਿੰਘ, ਪ੍ਰੋਫੈਸਰ ਗੁਰਮੁਖ ਸਿੰਘ, ਬਾਅਦ ਵਿੱਚ ਭਾਈ ਕਾਹਨ ਸਿੰਘ ਨਾਭਾ, ਭਾਈ ਵੀਰ ਸਿੰਘ, ਪ੍ਰੋਫੈਸਰ ਪੂਰਨ ਸਿੰਘ, ਇੱਕ ਲੰਮੀ ਕਤਾਰ, ਔਰ ਸਰਦਾਰ ਜਸਵੰਤ ਸਿੰਘ ਖਾਲੜਾ, ਕਿਉਂਕਿ ਮੈਂ ਵੀ ਮਾਝੇ ਤੋਂ ਹਾਂ, ਮੇਰੇ ਦੋ ਮਾਮੇ ਸ਼ਹੀਦ ਆ, ਇੱਕ ਨੂੰ ਤੇ ਅਜੀਤ ਸੰਧੂ ਨੇ ਚੁੱਕ ਕੇ ਸ਼ਹੀਦ ਕੀਤਾ। ਉਹ ਜਿਹੜੀ ਸਾਡੀ ਕਤਲੋ ਗਾਰਤ ਹੋਈ, ਸਾਡਾ ਜੈਨੋਸਾਈਡ ਹੋਇਆ ਆ, ਹੁਣ ਵੀ ਆਪਾਂ ਜਾਣਦੇ ਹਾਂ ਵੀ ਕਿੰਨਿਆਂ ਨੂੰ ਸਜ਼ਾਵਾਂ ਕੋਰਟਾਂ ਤੈਅ ਕਰ ਰਹੀਆਂ। ਪਿੱਛੇ ਜੇ ਕੁਝ ਲੋਕ ਗਏ ਉੱਥੇ ਰਾਜਪਾਲ ਨੂੰ ਮਿਲੇ ਵੀ ਇਹਨਾਂ ਦੀਆਂ ਸਜ਼ਾਵਾਂ ਮਾਫ ਕਰ ਦਿਓ। ਨਹੀਂ, ਇਹ ਨਹੀਂ ਹੋਣਾ। ਇਹ ਜੱਦੋ ਜਹਿਦ ਆ ਇਨਸਾਫ ਦੀ। ਤੇ ਸਰਦਾਰ ਜਸਵੰਤ ਸਿੰਘ ਜੀ ਖਾਲੜਾ, ਅੱਜ ਉਹਨਾਂ ਦੀ ਵੀ ਬਰਸੀ ਆ। ਮੈਂ ਇਹਨਾਂ ਦੋਨਾਂ ਮਹਾਨ ਯੋਧਿਆਂ ਨੂੰ ਕੋਟਾਨ ਕੋਟ ਪ੍ਰਣਾਮ ਕਰਦਾ। ਅੱਜ ਵੀ ਲੋੜ ਆ ਆਪਾਂ ਇਹਨਾਂ ਯੋਧਿਆਂ ਦੇ ਜੀਵਨ ਤੋਂ ਸੇਧ ਲਈਏ। ਗਿਆਨੀ ਦਿੱਤ ਸਿੰਘ ਕੌਣ ਸੀ, ਸਾਡੇ ਬੱਚੇ ਬੱਚੇ ਨੂੰ ਪਤਾ ਹੋਣਾ ਚਾਹੀਦਾ।
ਪੜ੍ਹਾਇਆ ਜਾਣਾ ਚਾਹੀਦਾ, ਦੱਸਿਆ ਜਾਣਾ ਚਾਹੀਦਾ ਵੀ ਏਡੀ ਜ਼ਬਰਦਸਤ ਲਹਿਰ ਸਿੰਘ ਸਭਾ ਜਿਹਨੇ ਸਿੱਖਾਂ ਦੇ ਵਿੱਚ ਪੁਨਰ ਸਰਜੀਤੀ ਲਿਆਂਦੀ। ਅਸੀਂ ਆਪਣੀ ਪਛਾਣ ਨੂੰ, ਅੱਜ ਵੀ ਸਾਡੀ ਪਛਾਣ ਤੇ ਬੜੇ ਹਮਲੇ, ਅੱਜ ਵੀ ਸਾਡੀ ਆਇਡੈਂਟੀਟੀ ਨੂੰ ਵੱਖਰਾ ਨਹੀਂ ਕਈ ਮੰਨਦੇ। ਅਸੀਂ ਗਿਆਨੀ ਦਿੱਤ ਸਿੰਘ ਹੋਣਾਂ ਦੇ ਵਾਰਸ ਹਾਂ। ਧਰਤੀ ਦੇ ਉੱਤੇ ਇੱਕ ਵੀ ਸਿੱਖ ਰਹਿ ਜਾਊਗਾ, ਆਪਣੀ ਪਛਾਣ ਦੇ ਨਾਲ ਅਸੀਂ ਸਮਝੌਤਾ ਨਹੀਂ ਕਰਾਂਗੇ। ਸਾਡੀ ਪਛਾਣ ਵੱਖਰੀ ਸਾਡੇ ਗੁਰੂ ਨੇ ਬਣਾਈ ਆ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਨ। ਸਿੱਖ ਇਸ ਸੋਚ ਦਾ ਧਾਰਨੀ ਆ। ਅੱਜ ਲੋੜ ਆ ਅਸੀਂ ਵੀ ਆਪਣੇ ਬੱਚਿਆਂ ਨੂੰ ਗਿਆਨੀ ਦਿੱਤ ਸਿੰਘ ਜੀ ਵਾਂਗ ਵਿਦਵਾਨ ਬਣਾਈਏ, ਜ਼ਿਆਦਾ ਤੋਂ ਜ਼ਿਆਦਾ ਪੜ੍ਹਾਈਏ, ਆਲਮ ਫਾਜ਼ਲ ਬਣਾਈਏ ਤੇ ਨਾਲ ਦੀ ਨਾਲ ਉਹਨਾਂ ਦੇ ਅੰਦਰ ਸਿੱਖ ਕੌਮੀਅਤ, ਸਿੱਖ ਭਾਵਨਾ ਇਹਨੂੰ ਵੀ ਪੈਦਾ ਕਰੀਏ। ਮੈਂ ਗੁਰੂ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਆਪਣੇ ਪੰਥ ਦਾ ਆਪ ਹੀ। ਇਹ ਪੰਜਾਬ ਇਹ ਗੁਰੂਆਂ ਦੀ ਧਰਤੀ ਆ। ਇੱਥੇ ਇਹੋ ਜਿਹੀ ਫਿਰਕੂ ਮਾਨਸਿਕਤਾ ਜਿਹੜੀ ਬੰਦੇ ਨੂੰ ਬੰਦੇ ਤੋਂ ਦੂਰ ਕਰਦੀ ਆ, ਮਨੁੱਖਾਂ ਦੇ ਵਿੱਚੋਂ ਮਨੁੱਖਤਾ ਨੂੰ ਕੱਢਦੀ ਆ, ਇਹ ਇੱਥੇ ਨਹੀਂ ਕਾਮਯਾਬ ਹੋਵੇ। ਅੱਜ ਵੀ ਪੰਜਾਬ ਦੇ ਅੰਦਰ ਜਿਹੜੀ ਫਿਰਕਾ ਪ੍ਰਸਤੀ ਚੱਲਦੀ ਆ, ਇਹ ਆਰੀਆ ਸਮਾਜ ਦੀ ਦੇਣ ਆ। ਪਹਿਲਾਂ ਇਦਾਂ ਦਾ ਕੁਛ ਇੱਥੇ ਹੁੰਦਾ ਨਹੀਂ ਸੀ। ਤੋ ਗਿਆਨੀ ਦਿੱਤ ਸਿੰਘ ਹੋਣਾਂ ਨੇ ਤਿੰਨ ਵਾਰੀ ਬਹਿਸ ਦੇ ਵਿੱਚ ਦਇਆਨੰਦ ਸਰਸਵਤੀ ਨੂੰ ਹਰਾਇਆ। ਪਰ ਮੈਂ ਹੈਰਾਨ ਹੁੰਨਾ, ਹੁਣੇ ਸਰਦਾਰ ਧਰਮ ਸਿੰਘ ਜੀ ਕਲੌੜ ਉਹ ਕਹਿ ਰਿਹਾ ਸੀ, ਗਿਆਨੀ ਦਿੱਤ ਸਿੰਘ ਦਾ ਪਿੰਡ ਹੋਵੇ, ਉਹਨਾਂ ਦੀ ਯਾਦ ਹੋਵੇ ਤੇ ਨਾਲ ਗਰੀਬ ਸ਼ਬਦ ਲੱਗੇ ਤੇ ਚੁੱਭਦਾ। ਅਗਲਿਆਂ ਨੇ ਆਪਣੇ ਦਇਆਨੰਦ ਸਰਸਵਤੀ ਦੇ ਨਾਂ ਤੇ ਦਇਆਨੰਦ ਐਂਗਲੋ ਸਕੂਲ, ਕਾਲਜ ਪਤਾ ਨਹੀਂ ਕਿੰਨੇ ਪੈਦਾ ਕੀਤੇ। ਉਹ ਹਾਰਿਆ ਵਾ ਤੇ ਸਾਡੀ ਕੌਮ ਦਾ ਯੋਧਾ ਗਿਆਨੀ ਦਿੱਤ ਸਿੰਘ, ਤੇ ਅਸੀਂ ਕੋਈ ਬਹੁਤੀਆਂ ਵੱਡੀਆਂ ਯਾਦਗਾਰਾਂ ਆਪਣੇ ਯੋਧੇ ਦੇ ਨਾਮ ਦੇ ਉੱਤੇ ਪੈਦਾ ਨਹੀਂ ਕਰ ਸਕਦੇ। ਇਹਨਾਂ ਨੇ ਜਿਹੜੀ ਮੰਗ ਰੱਖੀ ਆ, ਆ ਮੇਰੇ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਲੋਤੇ ਆ, ਸਿੱਖਾਂ ਦੀ ਸਿਰਮੌਰ ਨੁਮਾਇੰਦਾ ਧਾਰਮਿਕ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਤੱਕ ਇਹ ਯਾਦਗਾਰ ਇਸ ਪਿੰਡ ਦਾ ਆਪਾਂ ਲੈ ਕੇ ਉੱਥੇ ਜਾਵਾਂਗੇ।
ਬੋਲੇ ਸੋ ਨਿਹਾਲ।
ਬਾਕੀ ਹੋਰ ਵੀ ਸਾਡੇ ਪੰਥ ਦੇ ਵਿੱਚ ਕਾਰ ਸੇਵਾ ਵਾਲੇ ਮਹਾਪੁਰਸ਼ ਬਹੁਤ ਆ, ਤੇ ਮੈਂ ਨਿੱਜੀ ਤੌਰ ਤੇ ਉੱਤੇ ਵੀ ਭਾਵੇਂ ਜਿਹਨੂੰ ਮਰਜ਼ੀ ਮਿਲਣਾ ਪਵੇ, ਆਪਾਂ ਪੂਰਾ ਯਤਨ ਕਰਾਂਗੇ ਵੀ ਇਹ ਦਿਨ ਵੀ ਜਦੋਂ ਮਨਾਇਆ ਜਾਵੇ। ਅੱਜ ਮੈਨੂੰ ਖੁਸ਼ੀ ਆ ਕਿਉਂਕਿ ਮੈਂ ਸੁਭਾਵਕ ਪਹਿਲਾਂ ਵੀ ਕਹਿਣਾ ਵਾਂ, ਸ਼੍ਰੋਮਣੀ ਅਕਾਲੀ ਦਲ ਗਰਮ ਖਿਆਲੀ ਤੇ ਨਰਮ ਖਿਆਲੀ ਦੋਵਾਂ ਦੀ ਲੋੜ ਆ। ਅੱਜ ਗਿਆਨੀ ਦਿੱਤ ਸਿੰਘ ਦੇ ਪਿੰਡ ਇਹ ਦੋਵਾਂ ਅਕਾਲੀ ਦਲਾਂ ਦੀ ਲੀਡਰਸ਼ਿਪ ਸੀਨੀਅਰ ਪ੍ਰੋਫੈਸਰ ਮਹਿੰਦਰਪਾਲ ਸਿੰਘ ਬੈਠੇ, ਇਧਰ ਦਰਬਾਰਾ ਸਿੰਘ ਗੁਰੂ ਅਵਤਾਰ ਸਿੰਘ ਜੀ ਰੀਆ, ਧਰਮ ਸਿੰਘ ਜੀ ਕਲੌੜ, ਮੇਰੇ ਬੜੇ ਅਜ਼ੀਜ਼ ਸਰਦਾਰ ਸ਼ਿੰਗਾਰਾ ਸਿੰਘ ਜੀ ਬੜਲਾ ਕਸ਼ਮੀਰੀ ਸਾਹਿਬ ਔਰ ਪ੍ਰਦੀਪ ਸਿੰਘ ਕਲੌੜ, ਦੇਖੋ ਸੁਖਦੇਵ ਸਿੰਘ ਜੀ ਬੈਠੇ। ਇਹ ਜਦੋਂ ਆਪਾਂ ਇੱਥੇ ਇੱਕ ਮੰਚ ਤੇ ਆ ਤੇ ਗਿਆਨੀ ਦਿੱਤ ਸਿੰਘ ਤੇ ਸਾਡਾ ਸਾਰਿਆਂ ਦਾ ਹੀ ਆ। ਕਿਉਂ? ਜਿਹੜੀ ਸਿੰਘ ਸਭਾ ਲਹਿਰ ਆ, ਸਿੰਘ ਸਭਾ ਲਹਿਰ ਦੇ ਵਿੱਚੋਂ ਇਹ ਗਿਆਨੀ ਦਿੱਤ ਸਿੰਘ ਨੂੰ ਸੁਭਾਗ ਪ੍ਰਾਪਤ ਆ ਕਿ ਉਹਨਾਂ ਨੇ ਪਹਿਲਾ ਸਿੱਖਾਂ ਦਾ ਅਖਬਾਰ punjabi ਦਾ ਖਾਲਸਾ ਅਖਬਾਰ ਕੱਢਿਆ। ਕਿੰਨੀ ਵੱਡੀ ਦੇਣ ਵੀ ਅਕੈਡਮਿਕ ਤੌਰ ਦੇ ਉੱਤੇ ਅਸੀਂ ਪਛੜੀਏ ਨਾ, ਔਰ ਕਿੰਨੀਆਂ ਕਿਤਾਬਾਂ ਉਹਨਾਂ ਨੇ ਲਿਖੀਆਂ। ਫੇਰ ਜਿਹੜਾ ਸਿੱਖਾਂ ਦਾ ਪਹਿਲਾ ਅਕੈਡਮਿਕ ਅਦਾਰਾ ਵਾ ਖਾਲਸਾ ਕਾਲਜ, ਅਠਾਰਾਂ ਸੌ ਬਾਨਵੇਂ ਦੇ ਵਿੱਚ ਗਿਆਨੀ ਦਿੱਤ ਸਿੰਘ, ਪ੍ਰੋਫੈਸਰ ਗੁਰਮੁਖ ਸਿੰਘ ਵੱਡੇ ਵੱਡੇ ਰਾਈਸ ਸਰਦਾਰਾਂ ਦੇ ਕੋਲ ਗਏ ਵੀ ਆਪਾਂ ਆਪਣੇ ਬੱਚਿਆਂ ਨੂੰ ਕਿਸੇ ਗੱਲੋਂ ਪਛੜਾ ਲਹਿਰ ਨੇ ਬਣਾਏ, ਇਹ ਦੇਣਾ ਵਾ। ਮੈਂ ਥੋੜੇ ਦਿਨ ਪਹਿਲਾਂ ਹੀ ਖਾਲਸਾ ਕਾਲਜ ਸੀ, ਮੈਂ ਉੱਥੇ ਵੀ ਬੋਲ ਕੇ ਆਇਆ। ਭਾਵੇਂ ਗਿਆਨੀ ਦਿੱਤ ਸਿੰਘ ਗਰੀਬ ਪਰਿਵਾਰ ਵਿੱਚੋਂ ਸੀ, ਪਰ ਉਹਨੇ ਜਿਹੜੇ ਕੰਮ ਕੌਮ ਦੇ ਲਈ ਕੀਤੇ ਨਾ, ਇਹ ਵੱਡੇ ਤੋਂ ਵੱਡੇ ਅਮੀਰ ਵੀ ਨਾ ਕਰ ਸਕਦੇ। ਅੱਜ ਵੀ ਖਾਲਸਾ ਕਾਲਜ ਸਾਡਾ ਹੈਗਾ। ਫੇਰ ਇਹਦੇ ਵਿੱਚੋਂ ਹੀ ਗੁਰਦੁਆਰਾ ਸੁਧਾਰ ਲਹਿਰ, ਆ ਚੀਫ ਖਾਲਸਾ ਦੀਵਾਨ ਵੀ ਹੈ, ਇਹਦੇ ਵਿੱਚੋਂ ਹੀ ਗੁਰਦੁਆਰਾ ਸੁਧਾਰ ਲਹਿਰ ਔਰ ਇਹਦੇ ਵਿੱਚੋਂ ਹੀ ਸ਼੍ਰੋਮਣੀ ਅਕਾਲੀ ਦਲ ਇਹ ਨਿਕਲਦਾ ਵਾ। ਤੋ ਜੇ ਆਪਾਂ ਕਹਿ ਲਈਏ ਵੀ ਅੱਜ ਬੜਾ ਚੰਗਾ ਸਬੱਬ ਹੈ, ਅਸੀਂ ਉਸ ਆਪਣੇ ਕੌਮ ਦੇ ਵਿਦਵਾਨ ਦੀ ਜਨਮ ਭੂਮੀ ਤੇ ਖੜੇ ਹਾਂ ਜਿਹਨੇ ਆਪਣਾ ਸਮੁੱਚਾ ਜੀਵਨ ਪੰਥ ਦੇ ਲੇਖੇ ਲਾ ਦਿੱਤਾ ਔਰ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕੀਤਾ, ਤੇ ਜਿਹੜੀ ਸਾਡੀ ਗਿਣਤੀ ਘਟੀ ਸੀ, ਦੁਬਾਰਾ ਜਦੋਂ ਫਿਰ ਜਨਗਣਨਾ ਹੋਈ ਅੰਕੜੇ ਬਦਲ ਚੁੱਕੇ ਸੀ। ਮੈਂ ਥੋੜੇ ਦਿਨ ਪਹਿਲਾਂ ਸ਼ਿਮਲੇ ਗਿਆ, ਉੱਥੇ ਜਿਹੜਾ ਪੁਰਾਣੇ ਬੱਸ ਅੱਡੇ ਲਾਗਾ ਲਾਗੇ ਗੁਰਦੁਆਰਾ, ਤੇ ਉਹ ਦੁਬਾਰਾ ਉਹਨਾਂ ਨੇ ਉਹਦੀ ਰੰਗ ਰੋਗਨ ਕੀਤਾ, ਕਾਫੀ ਰੈਨੋਵੇਟ ਕੀਤਾ। ਤੇ ਮੈਂ ਜਦੋਂ ਪੱਥਰ ਵੇਖਿਆ ਪੁਰਾਣਾ, ਉੱਥੇ ਲਿਖਿਆ ਸੀ ਵੀ ਇਹ ਜਿਹੜਾ ਸਿੰਘ ਸਭਾ ਗੁਰਦੁਆਰਾ ਹੈ, ਇਹ ਅਠਾਰਾਂ ਸੌ ਤੇ ਪੰਜਾਸੀ ਦੇ ਵਿੱਚ ਬਣਿਆ। ਲਹਿਰ ਵੇਖੋ ਕਿੱਡੀ ਤਗੜੀ ਹੈ, ਕਿੱਥੇ ਲਾਹੌਰ, ਕਿੱਥੇ ਸ਼ਿਮਲਾ, ਤੇ ਸ਼ਿਮਲੇ ਦੇ ਵਿੱਚ ਵੀ ਜਿਹੜਾ ਗੁਰਦੁਆਰਾ ਬਣਦਾ ਹੈ ਉਹ ਸਿੰਘ ਸਭੀ ਸਭੀਏ ਸਿੰਘ ਸਭਾ।